ਟੈਕਣਾ ਜੀ ਇਸ ਕੁੜੀ ਦੀ ਵਿਚਾਰੀ ਦੀ ਵੀਡੀਓ ਲੀਕ ਹੋਈ ਸੀ ਤੇ ਚਲੋ ਕੁੜੀ ਦੀ ਗਲਤੀ ਤਾਂ ਹੈ ਹੀ ਹੈ ਕਿਤੇ ਨਾ ਕਿਤੇ ਮੁੰਡੇ ਦੀ ਬਹੁਤ ਵੱਡੀ ਗਲਤੀ ਆ ਤੇ ਜੋ ਕੁਛ ਕੁੜੀ ਨੇ ਇੰਟਰਵਿਊ ਦੇ ਵਿੱਚ ਦੱਸਿਆ ਜਾਂ ਪ੍ਰੂਫ ਦਿੱਤੇ ਆਪਣੇ ਤੇ ਤੁਸੀਂ ਆਪ ਇਸ ਚੀਜ਼ ਤੋਂ ਜੱਜ ਕਰੋਗੇ ਵੀ ਭਾਈ ਇਦਾਂ ਦਾ ਕੁਛ ਨਹੀਂ ਕਰਨਾ ਚਾਹੀਦਾ ਸੀ ਮੁੰਡੇ ਨੂੰ ਕਿਹਾ ਕਿ ਤਾ ਤੂੰ ਮੰਗੇਤਰ ਸੀ ਦੂਸਰਾ ਕਿਸੇ ਧੀ ਭੈਣ ਦੀ ਇੱਜ਼ਤ ਨਾਲ ਖਲਵਾੜ ਕਰਨਾ ਬਹੁਤ ਵੱਡੀ ਗਲਤੀ ਆ ਇਹਨਾਂ ਨੇ ਮੈਨੂੰ ਗੱਡੀ 'ਚ ਵੀ ਇਹਨਾਂ ਨੇ ਮੈਨਾਂ ਧੱਕਾ ਕੀਤਾ ਕੋਕ ਪਲਾਇਆ ਉਦੋਂ ਵੀ ਅੰਦਰ ਉੱਥੇ ਮੌਜੂਦ ਸੀ ਮੈਨੂੰ ਇੱਕ ਆਪਣਾ ਬੰਜੋ ਮਹਿਸੂਸ ਕਰਾਇਆ ਵੀ ਆ ਆਪਣਾ ਵਿਆਹ ਹੋਊਗਾ ਹਨਾ ਸਾਰਾ ਫਿਊਚਰ ਡਿਸਾਈਡ ਹੋਇਆ ਬਟ ਮੈਨੂੰ ਨਹੀਂ ਸੀ ਪਤਾ ਵੀ ਉਹਦੇ ਦਿਮਾਗ ਚ ਕੀ ਚੱਲ ਰਿਹਾ ਹੈ ਉਹਦੇ ਮਾਈਂਡ ਚ ਕੀ ਚੱਲ ਰਿਹਾ ਹੈ ਮੇਰੀ ਵੀ ਗਲਤੀ ਸੀ ਵੀ ਜੋ ਵੀ ਸਾਰਾ ਕੁਝ ਸੀ ਹਨਾ ਵਿਆਹ ਤੋਂ ਪਹਿਲਾਂ ਪਰ ਮੈਨੂੰ ਇਹ ਸੀਗਾ ਵੀ ਇੱਕ ਟਰਸਟ ਕੀਤਾ ਮੈਂ ਉਹਦੇ ਤੇ ਵੀ ਚਲੋ ਵਿਆਹ ਉਹਨਾਂ ਹੀ ਹੋਣਾ ਹਨਾ ਵੀ ਘਰੇ ਆਉਣੀ ਜਾਣੀ ਸਾਰਾ ਕੁਝ ਤੇ ਬਟ ਮੈਨੂੰ ਨਹੀਂ ਸੀ ਪਤਾ ਵੀ ਉਹਨੇ ਆਹ ਕੁਝ ਕਰ ਦੇਣਾ ਜਦੋਂ ਆਪਣੀ ਫੈਮਿਲੀ ਚ ਨਹੀਂ ਚੱਲਦਾ ਨਾ ਵੀ ਤੁਸੀਂ ਬਾਹਰ ਕਿਤੇ ਹੋਰ ਜਾਓ ਜਾਂ ਕਿਸੇ ਹੋਰ ਨਾਲ ਗੱਲਾਂ ਕਰੋ ਤੇ ਉਹ ਸਾਰਾ ਕੁਝ ਫਿਰ ਮੇਰੇ ਮੂਰੇ ਆ ਗਿਆ ਸਭ ਆਇਆ ਵੀ ਮੈਨੂੰ ਆਪਣੇ ਤੋਂ ਹੀ ਸੀ ਮੇਰੇ ਅੱਗੇ ਤੇ ਮੇਰੇ ਆਪਣੇਆਂ ਨਾਲ ਹੀ ਮੈਂ ਚੀਟ ਹੋ ਰਹੀ ਸੀਗੀ ਤੁਸੀਂ ਕਹਿ ਰਹੇ ਹੋ ਫਿਰ ਮਤਲਬ ਇਹਨੂੰ ਸਮਝ ਆ ਗਿਆ ਵੀ ਉਹ ਫੇਰ ਚੱਲ ਰਿਹਾ ਸੀ ਸੀ ਹਾਂਜੀ ਜਿੰਨਾ ਚੱਲ ਰਿਹਾ ਸੀ ਇਹ ਤੁਹਾਨੂੰ ਜਾਨੀ ਉਹ ਮੇਰੇ ਬਹੁਤ ਜ਼ਿਆਦਾ ਕਲੋਸ ਸੀ ਕੁੜੀ ਬਹੁਤ ਜ਼ਿਆਦਾ ਬੜੀ ਫ੍ਰੈਂਡ ਸੀ ਹਾਂਜੀ ਮੇਰੀ ਬੈਸਟ ਫ੍ਰੈਂਡ ਸੀ ਬਹੁਤ ਸਾਲਾਂ ਤੋਂ ਬੈਸਟ ਫਰੈਂਡ ਸੀ ਇਹ ਆ ਇੱਕ ਦੂਜੇ ਨਾਲ ਤੇ ਸਾਡਾ ਵਧੀਆ ਉਹਨੇ ਇੱਥੇ ਆਉਣਾ ਮੈਨੂੰ ਰਗਦਾ ਰਹਿੰਦੀ ਰਹੀ ਆ ਦਿਨੇ ਮੈਂ ਅਹੀਂ ਘੁੰਮਣਾ ਮਤਲਬ ਸਾਡਾ ਮੈਨੂੰ ਪਤਾ ਹੀ ਨਹੀਂ ਸੀ ਵੀ ਉਹ ਮੇਨਾ ਇਦਾਂ ਹੋਊਗੀ ਮੈਨੂੰ ਦੋਨੋਂ ਪਾਸਿਆਂ ਤੋਂ ਨਹੀਂ ਯਕੀਨ ਆ ਰਿਹਾ ਸੀ ਸੋਸ਼ਲ ਮੀਡੀਆ ਤੇ ਚੱਲ ਰਿਹਾ ਉਹ ਵੀ ਸੱਚ ਆ ਜਿਹੜੀਆਂ ਵੀਡੀਓਜ਼ ਚੱਲ ਰਹੀਆਂ ਉਹ ਵੀ ਸੱਚ ਆ ਉਹ ਫੇਕ ਨਹੀਂ ਹੈਗੀਆਂ ਤੇ ਉਹ ਵੀਡੀਓਜ਼ ਮੇਰੀਆਂ ਪ੍ਰਭ ਦੇ ਨਾਲ ਆ ਇਹ ਵੀ ਸੱਚ ਤੁਸੀਂ ਕਹਿ ਰਹੇ ਹੋ ਵੀ ਵੀਡੀਓਜ਼ ਵਾਇਰਲ ਹੋਣ ਲਈ ਆ ਤੇ ਇਸ ਦੇ ਇੰਨਾ ਟਾਈਮ ਮੈਂ ਬਲੈਕਮੇਲ ਹੋਈ ਆ ਐਨੇ ਤੇਰੇ ਤੋਂ ਬਲੈਕਮੇਲ ਕਰਦਾ ਕੀ ਕਹਿੰਦਾ ਸੀ ਇਹਦੇ ਨਾ ਉਦੋਂ ਉਦਰਲੀ ਘਰ ਦੀ ਪਿਛਲੀ ਸਾਈਡ ਤੇ ਖੜ ਗਏ ਗੱਡੀ 'ਚ ਉਹ ਵੀ ਸਨੈਪਸ ਹੈਗੀਆਂ ਮੇਰੇ ਕੋਲ ਉੱਥੇ ਪਿੱਛੇ ਖੜੇ ਸੀਗੇ ਉੱਤਰ ਕੇ ਗੱਡੀ 'ਚ ਤੇ ਫਿਰ ਇਹ ਦੂਸਰੀ ਵਾਰੀ ਫੇਰ ਆਏ ਤੇ ਦੂਸਰੀ ਵਾਰੀ ਆਏ ਨਾਲ ਇਹਦੇ ਮਨ ਦਾ 8 ਤੋਂ 10 ਜਣੇ ਇਹਦੇ ਫਰੈਂਡ ਸਰਕਲ ਚੋਂ ਹੀ ਹੋਊਗੇ ਮੁੰਡੇ ਹੋਇਆ ਮੁੰਡੇ ਸੀ ਹਨਾ ਤੇ ਸਾਰੇ ਜਣੇ ਆਏ ਇਹਨਾਂ ਨੇ ਗੇਟ ਭੰਨਿਆ ਸਾਰਾ ਹੈਂਡਲ ਵਗੈਰਾ ਜਿਹੜੇ ਗੇਟ ਦੇ ਹੁੰਦੇ ਆ ਉਹ ਸਾਰੇ ਭਾਂ ਤੋੜ ਕੀਤੀ ਕੈਮਰੇ ਭੰਨੇ ਇਹਨਾਂ ਨੇ ਕਰਪਾਨਾਂ ਮਾਰੀਆਂ ਬੱਟੇ ਮਾਰੇ ਤੇ ਫਾਇਰ ਵੀ ਗੱਡੇ ਬਾਹਰ ਠੀਕ ਆ ਮੈਂ ਕਿਹੜਾ ਵਿਆਹ ਕਰਾਉਣਾ ਸੀਗਾ ਤੇ ਇੰਨਾ ਵੀ ਤੂੰ ਉਦਾਂ ਮੈਨੂੰ ਮੈਲ ਵਾਰ ਤੱਕ ਨਹੀਂ ਤਾਂ ਮੈਂ ਇਦਾਂ ਕਰ ਦੂੰ ਮੈਂ ਉਦਾਂ ਕਰ ਦੂੰ ਖੁਦ ਕੀਤਾ ਸੁਸਾਇਸਾਈਡ ਅਟੈਂਟ ਦਾਦੀ ਬਹੁਤ ਕੋਸ਼ਿਸ਼ ਕੀਤੀ ਵੀ ਕੁਝ ਰਹਿ ਹੀ ਨਹੀਂ ਗਿਆ ਪਿੱਛੇ ਹਨਾ ਵੀ ਕੋਈ ਲਾਈਫ ਨਹੀਂ ਕੋਈ ਇੱਜ਼ਤ ਨਹੀਂ ਵੀ ਜੀ ਕੇ ਵੀ ਕੀ ਕਰਨਾ ਬਟ ਫਿਰ ਅੱਖਾਂ ਮੋਰੇ ਬਸ ਫਾਦਰਸ ਆਉਂਦੇ ਸੀਗੇ ਵੀ ਚਲੋ ਉਹ ਵੀ ਇਕੱਲੇ ਰਹੇ ਨੇ ਨਾ ਵੀ ਉਹਨਾਂ ਦੇ ਆਲਰੇਡੀ ਮੇਰੇ ਮਦਰ ਹੈ ਨਹੀਂਗੇ ਤੇ ਕੋਈ ਦਾਦਾ ਦਾਦੀ ਨਹੀਂ ਹੈਗੇ ਇਕੱਲੇ ਹੀ ਆ ਸੀ ਘਰ ਚ ਬਸ ਉਹ ਅੱਖਾਂ ਮੁਰੇ ਆ ਜਾਂਦੇ ਸੀ ਤਾਂ ਕਰਕੇ ਜਿਗਰਾ ਨਹੀਂ ਪਿਆ ਨਹੀਂ ਤਾਂ ਮੇਰਾ ਜੀਣ ਨੂੰ ਦਿਲ ਨਹੀਂ ਕਰਦਾ ਕੋਈ ਵੀ ਰੜੀ ਨਹੀਂ ਕੁਛ ਗਿਆ ਪਿੱਛੇ ਪਰੀ ਅਮਰਿਤਪਾਲ ਸਿੰਘ ਮੈਰੋ ਮੈਨੂੰ ਨਹੀਂ ਪਤਾ ਉਹ ਕਿੱਥੇ ਆ ਕਿੱਥੇ ਨਹੀਂ ਬਟ ਮੈਂ ਬਹੁਤ ਸੁਣਿਆ ਹਣਾ ਬਾਰੇ ਵੀ ਉਹ ਇਨਸਾਫ ਦਵਾਉਂਦੇ ਆ ਹਮੇਸ਼ਾ ਸੱਚਾਈ ਦੇ ਨਾਲ ਖੜਦੇ ਆ ਜੇ ਮੇਰੀ ਬੇਨਤੀ ਆ ਵੀ ਜੇ ਇਹ ਵੀਡੀਓ ਨਾ ਤੱਕ ਪਹੁੰਚ ਰਹੀ ਆ ਤਾਂ ਪਲੀਜ਼ ਮੈਨੂੰ ਇਨਸਾਫ ਦਵਾਇਆ ਜਾਵੇ ਮੈਨੂੰ ਨਹੀਂ ਪਤਾ ਉਹ ਕਿੱਥੇ ਹੈ ਇਸ ਟਾਈਮ ਕਿੱਦਾਂ ਆ ਬਿਕਾਜ਼ ਮੈਨੂੰ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ ਮੇਰੀ ਨਹੀਂ ਸੁਣਵਾਈ ਹੋਈ ਮੈਂ ਬਹੁਤ ਰੋਈ ਉੱਥੇ ਜਾ ਜਾ ਕੇ ਸਾਰੇ ਪ੍ਰੂਫ ਦਿੱਤੇ ਦੋ ਪੈਂਡਰਾਈਵਸ ਸੀ ਜਾਂ ਪ੍ਰੂਫ ਦੀਆਂ ਸਾਰਾ ਕੁਝ ਦਿੱਤਾ ਦੇ ਉਤੋਂ ਮੇਰਾ ਹੀ ਫੋਨ ਚੈੱਕ ਕੀਤਾ ਗਿਆ ਵੀ ਹਾਂਜੀ ਤੁਹਾਡਾ ਫੋਨ ਚੈੱਕ ਕਰਨਾ ਸਾਨੂੰ ਤੁਹਾਡੇ ਤੇ ਸ਼ੱਕ ਆ ਮੇਰਾ ਫੋਨ ਚੈੱਕ ਹੋਇਆ ਤੇ ਐਸਪੀ ਮੈਮ ਦੇ ਆਫਿਸ ਚ ਮੈਨੂੰ ਰੱਜ ਕੇ ਜਲੀਲ ਕੀਤਾ ਗਿਆ ਪੁਲਿਸ ਵੱਲੋਂ ਹੋਂ ਤਾਂ ਮੈਨੂੰ ਇੱਥੇ ਘਰੋਂ ਨਿਕਲਣ ਲੱਗਿਓ ਉਤਰ ਹੁੰਦੀ ਵੀ ਸਾਰਿਆਂ ਨੇ ਕੋਲ ਦੇਖਿਆ ਸਾਰਿਆਂ ਨੇ ਸਾਰਿਆਂ ਦੇ ਕੋਲ ਆ ਨਾ ਵੀ ਮੈਨੂੰ ਕੇਸ ਨਿਗਰਾਨਾ ਦੇਖਦੇ ਹੋਣਗੇ ਮੈਂ ਕਿਤੇ ਜਾਣੀ ਵੀ ਆ ਕਿਤੇ ਕੋਈ ਗਰੋਸਰੀ ਕਰਨ ਜਾਣਾ ਹੋਵੇ ਤੇ ਸ਼ਾਇਦ ਮੈਂ ਫੇਸ ਐਨ ਕਵਰ ਕਰਕੇ ਜਾਨੀ ਵੀ ਮੈਨੂੰ ਕੋਈ ਪਛਾਣੇ ਨਾ ਮੈਨੂੰ ਕੋਈ ਦੇਖੇ ਨਾ ਸਸ਼ਕਾਲ ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਮੈਂ ਹਾਕੂਰ ਜੋਤ ਸਿੰਘ ਬੀਤੇ ਦਿਨਾਂ ਇਹਦੇ ਵਿੱਚ ਸੋਸ਼ਲ ਮੀਡੀਆ ਤੇ ਕੁਝ ਵੀਡੀਓਜ਼ ਬੜੀਆਂ ਵਾਇਰਲ ਹੋਈਆਂ ਥੋੜਾ ਜਿਹਾ ਬੋਲਦਿਆਂ ਨਾ ਅੱਜ ਇਥੇ ਚੱਕਾ ਆ ਰਹੀ ਆ ਦਿਮਾਗ ਦੇ ਵਿੱਚ ਇਹ ਆ ਰਿਹਾ ਹੈ ਵੀ ਅੱਪਾ ਕਹਿੰਦੇ ਆ ਵੀ ਪੰਜਾਬੀ ਜਿਹੜੇ ਨੇ ਉਤਿਆਂ ਦੀ ਰਾਖੀ ਕਰਦੇ ਆ ਤਿਆਂ ਦੀ ਇੱਜ਼ਤ ਕਰਦੇ ਆ ਪਰ ਕਿੱਦਾਂ ਅਸੀਂ ਧੀ ਦੀ ਇੱਜ਼ਤ ਰੋਲੀ ਆ ਆ ਦੋ ਤਿੰਨ ਦਿਨਾਂ ਵਿੱਚ ਪਤਾ ਲੱਗ ਗਿਆ ਹੋਵੇਗਾ ਤਾਂ ਕੀ ਬੋਲਾਂ ਕਿ ਮੈਂ ਉਪਲ ਫਾਰਮ ਇੱਕ ਆਈਡੀ ਤੋਂ ਇੱਕ ਕੁੜੀ ਬਹੁਤ ਮਸ਼ਹੂਰ ਸੀ ਬਾਹਰ ਨਹੀਂ ਗਈ ਸੀ ਆਪਣੇ ਪਿਓ ਨਾਲ ਕੰਮ ਕਰਾ ਰਹੀ ਸੀ ਉਹ ਮੇਰੇ ਨਾਲ ਇਸ ਸਮੇਂ ਮੌਜੂਦ ਹੈ ਗੁਰਮਨਜੋਤ ਕੌਰ ਉਸ ਦਾ ਨਾਮ ਹੈ ਸਤਿਦਾਉਨ ਨਾਲ ਗੱਲਬਾਤ ਕਰਦੇ ਆ ਪੁੱਛਦੇ ਆ ਵੀ ਅਸਲ ਦੇ ਵਿੱਚ ਹੋਇਆ ਕੀ ਉਸਦੇ ਨਾਲ ਵੀਡੀਓ ਕਿਦਾਂ ਵਾਇਰਲ ਹੁੰਦੀ ਆ ਤੇ ਉਸ ਤੋਂ ਬਾਅਦ ਪਹਿਲਾਂ ਤਾਂ ਲੋਕ ਇਸ ਦੇ ਮਜ਼ੇ ਲੈ ਰਹੇ ਹੁੰਦੇ ਆ ਇੱਕ ਦੂਜੇ ਨੂੰ ਸ਼ੇਅਰ ਕਰ ਰਹੇ ਹੁੰਦੇ ਆ ਉਸ ਤੋਂ ਬਾਅਦ ਇਸ ਦੇ ਵਿੱਚ ਨਵਾਂ ਮੋੜ ਆਂਦਾ ਜਿਸ ਦੇ ਨਾਲ ਜਿਹੜਾ ਮੰਗੇਤਾ ਸੀਗਾ ਉਸ ਨੇ ਇਸ ਵੀਡੀਓਸ ਨੂੰ ਵਾਇਰਲ ਕੀਤੀ ਆ ਇਹਨਾਂ ਵੱਲੋ ਇਲਜ਼ਾਮ ਲਗਾਏ ਗਏ ਹੁਣ ਗੱਲਬਾਤ ਕਰਦੇ ਆ ਗੁਰਮਨ ਜੀ ਮੈਨੂੰ ਪਤਾ ਹੈ ਮੈਂ ਤੁਹਾਨੂੰ ਪਹਿਲਾਂ ਕਹਾਂ ਮੈਂ ਅੱਜ ਜ਼ਿਆਦਾ ਸਵਾਲ ਨਹੀਂ ਪੁੱਛਣੇ। ਬਸ ਜੋ ਤੁਹਾਡੇ ਨਾਲ ਹੋਇਆ ਮੈਂ ਤਾਂ ਸਿੱਧੀ ਗੱਲ ਕਵਾਂਗਾ ਉਹ ਦੱਸੋ। ਵੀ ਇਹ ਵੀਡੀਓ ਲੋਕਾਂ ਤੱਕ ਪਹੁੰਚੀ ਕਿਦਾਂ ਹੋਇਆ ਕੀ ਬਲੈਕਮੇਲ ਕੀਤਾ ਗਿਆ ਕਿੰਨੇ ਕੀਤਾ ਉਸਦੇ ਬਾਰੇ ਜਾਣਕਾਰੀ ਮੇਰਾ ਤੇ ਪ੍ਰਭਜੀਤ ਤਾਂ ਮਤਲਬ ਰਿਸ਼ਤਾ ਹੋਣਾ ਸੀਗਾ ਵੈਸੇ ਪਰਿਵਾਰ ਇੱਕ ਦੂਜੇ ਨੂੰ ਮਿਲਦੇ ਸੀਗੇ ਤੇ ਆਉਣੀ ਜਾਣੀ ਵੀ ਸੀਗੀ ਦੋਨਾਂ ਦੇ ਬਹੁਤ ਸੌਖ ਪਿਆਰ ਸੀਗਾ ਜਦੋਂ ਇੱਧਰ ਉਹਨਾਂ ਨੇ ਆਉਣਾ ਮਤਲਬ ਕਿਤੇ ਵੀ ਜਾਣਾ ਕੋਈ ਫੰਕਸ਼ਨ ਹੋਣਾ ਤੇ ਸਾਰੇ ਪਾਸੇ ਇਕੱਠੇ ਹੀ ਹੁੰਦੇ ਸੀਗੇ ਤੇ ਇੱਧਰ ਘਰੇ ਵੀ ਆਉਂਦੇ ਸੀਗੇ ਉਹ ਵੀ ਆਉਂਦਾ ਸੀ ਪ੍ਰਭ ਤੇ ਉਹਦੇ ਪੇਰੈਂਟਸ ਵੀ ਤੇ ਮੈਂ ਵੀ ਜਾਂਦੀ ਸੀਗੀ ਤੇ ਮੇਰਾ ਵੀ ਬਹੁਤ ਸੌਖ ਪਿਆਰ ਸੀ ਉਹਨਾਂ ਨਾਲ ਤੇ ਅਸੀਂ ਪਹਿਲੀ ਵਾਰੀ ਜਦੋਂ ਨਾ ਏਸੀ ਕੈਬਨ ਟਰੈਕਟਰ ਲਿਆ ਸੀਗਾ ਜੌਂਡੀਅਰ ਹੂੰ ਉਦੋਂ ਉਹਨਾਂ ਨੇ ਥੋੜੀ ਕੰਪਨੀ ਵਾਲਿਆਂ ਨੇ ਪਾਰਟੀ ਆਰਗੇਨਾਈਜ਼ ਕੀਤੀ ਸੀਗੀ ਤੇ ਉੱਥੇ ਇਹ ਪਹਿਲੀ ਵਾਰੀ ਮਤਲਬ ਦੇਖਿਆ ਸੀਗਾ ਮੈਂ ਤੇ ਪ੍ਰਭ ਨੇ ਇੱਕ ਦੂਜੇ ਨੂੰ ਤੇ ਉਸ ਤੋਂ ਬਾਅਦ ਇਹਨੇ ਮੈਨੂੰ ਇੰਸਟਾਗ੍ਰam ਤੇ ਸਨੈਪਚੈਟ ਤੇ ਰਿਕਵੈਸਟ ਭੇਜੀ ਹੂੰ ਤੇ ਰਿਕੁਐਸਟ ਭੇਜੀ ਮੈਂ ਆਪਣੇ ਘਰੇ ਗੱਲ ਕੀਤੀ ਵੀ ਡੈਡੀ ਨੂੰ ਦੱਸਿਆ ਹਨਾ ਵੀ ਕੱਲੇ ਡੈਡੀ ਆ ਮਦਰ ਦੀ ਮੇਰੀ ਡੈਥ ਹੋ ਗਈ ਸੀ 2013 ਵਿੱਚ ਤੇ ਜਦੋਂ ਮੈਂ ਡੈਡੀ ਨੂੰ ਦੱਸਿਆ ਤੇ ਡੈਡੀ ਕਹਿੰਦੇ ਵੀ ਤੁਸੀਂ ਉਹਨਾਂ ਨਾਲ ਗੱਲ ਕਰ ਲਓ ਪ੍ਰਭ ਨਾਲ ਵੀ ਜਿਉਂ ਕਹਿੰਦੇ ਆ ਵੀ ਆਪਣੇ ਪੇਰੈਂਟਸ ਨਾਲ ਗੱਲ ਕਰ ਲੈਣ ਹੂੰ ਤੇ ਪ੍ਰਭ ਨੇ ਆਪਣੇ ਪੇਰੈਂਟਸ ਨਾਲ ਗੱਲ ਕੀਤੀ ਬਾਅਦ ਚੋਂ ਤੇ ਜਦੋਂ ਸਾਡੀ ਗੱਲ ਸ਼ੁਰੂ ਹੋ ਗਈ ਉਹਦੇ ਪੇਰੈਂਟਸ ਨੇ ਮੇਰੇ ਡੈਡ ਨਾਲ ਗੱਲ ਕੀਤੀ ਹੂੰ ਤੇ ਇਹディ ਗੱਲ ਸ਼ੁਰੂ ਹੋ ਗਈ ਤੇ ਸਾਡਾ ਮਤਲਬ ਸ਼ੁਰੂ ਹੋ ਗਿਆ ਤੇ ਉਹਦੇ ਪੇਰੈਂਟਸ ਨੇ ਕਿਹਾ ਸੀ ਵੀ 5-6 ਮਹੀਨੇ ਆਪਾਂ ਟਾਈਮ ਦਿੰਨੇ ਬੱਚਿਆਂ ਨੂੰ ਇੱਕ ਦੂਜੇ ਨੂੰ ਸਮਝਣ ਵਾਸਤੇ ਤੇ ਅਸੀਂ ਕਿਹਾ ਵੀ ਸਾਨੂੰ ਠੀਕ ਆ ਵੀ ਅਸੀਂ ਸੈਪਟ ਕੀਤਾ ਹੈ ਤੇ ਉਸ ਤੋਂ ਬਾਅਦ ਵੀ ਥੋੜਾ ਮੋਟਾ ਇਦਾਂ ਹੀ ਪਤਾ ਲੱਗਣ ਲੱਗ ਪਿਆ ਇੱਕ ਦੂਜੇ ਦੀਆਂ ਰਿਐਲਿਟੀਆਂ ਮੋੜੇ ਆਉਣ ਲੱਗ ਪਈਆਂ ਤੇ ਉਸ ਤੋਂ ਬਾਅਦ ਜਦੋਂ ਮੇਰੀ ਵੀ ਗਲਤੀ ਸੀ ਵੀ ਜੋ ਵੀ ਸਾਰਾ ਕੁਝ ਸੀ ਹਨਾ ਵਿਆਹ ਤੋਂ ਪਹਿਲਾਂ ਪਰ ਮੈਨੂੰ ਇਹ ਸੀਗਾ ਵੀ ਇੱਕ ਟਰਸਟ ਕੀਤਾ ਮੈਂ ਉਹਦੇ ਤੇ ਵੀ ਚਲੋ ਵਿਆਹ ਉਹਨਾਂ ਹੀ ਹੋਣਾ ਹਨਾ ਵੀ ਘਰੇ ਆਉਣੀ ਜਾਣੀ ਸਾਰਾ ਕੁਝ ਤੇ ਬਟ ਮੈਨੂੰ ਨਹੀਂ ਸੀ ਪਤਾ ਵੀ ਉਹਨੇ ਆਹ ਕੁਛ ਕਰ ਦੇਣਾ ਤੇ ਹੁਣ ਮੈਂ ਇਹੀ ਦੱਸਣਾ ਚਾਹੁੰਨੀ ਆ ਵੀ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ ਉਹ ਵੀ ਸੱਚ ਹੈ ਜਿਹੜੀਆਂ ਵੀਡੀਓਜ਼ ਚੱਲ ਰਹੀਆਂ ਉਹ ਵੀ ਸੱਚ ਹੈ ਉਹ ਫੇਕ ਨਹੀਂ ਹੈਗੀਆਂ ਤੇ ਉਹ ਵੀਡੀਓਜ਼ ਮੇਰੀਆਂ ਪ੍ਰਭ ਦੇ ਨਾਲ ਆ ਇਹ ਵੀ ਸੱਚ ਹੈ ਬਿਕਾਜ਼ ਹੁਣ ਮੇਰੇ ਤੇ ਇਹ ਅਲਿਗੇਸ਼ਨ ਹੈ ਵੀ ਉਹ ਵੀਡੀਓਜ਼ ਪ੍ਰਭ ਦੇ ਨਾਲ ਨਹੀਂ ਹੈਗੀਆਂ ਤਾਨੂੰ ਪਤਾ ਸੀ ਵੀਡੀਓ ਸਦ ਕੋਲ ਤੁਹਾਡੀ ਹੈਗੀ ਨਹੀਂ ਉਹਨੇ ਜਦੋਂ ਮੈਨੂੰ ਮੈਂ ਉਹ ਸਕਰੀਨਸ਼ਾਟ ਮੇਰੇ ਕੋਲ ਹੈਗਾ ਪ੍ਰੂਫ ਜਿੱਥੇ ਉਹਨੂੰ ਉਹ ਮੈਨੂੰ ਨਾ ਘਰ ਬਾਹਰ ਆ ਕੇ ਖੜਾ ਸੀਗਾ ਉਦੋਂ ਹਾਈਲਿਕਸ ਜਿਹਾ ਆਇਆ ਸੀਗਾ ਤੇ ਉਹ ਮੈਨੂੰ ਕਹਿ ਰਿਹਾ ਸੀ ਵੀ ਆ ਜਾ ਇਦਾਂ ਉਦਾਂ ਮਤਲਬ ਬਹੁਤ ਰਫੀ ਬਹੁਤ ਵਲਗਰ ਸੀ ਮੈਂ ਦੇਖ ਕੇ ਸਕਰੀਨਸ਼ਾਟ ਬੋਲਗਰ ਭਾਸ਼ਾ ਬੋਲਦਾ ਸੀ ਹਾਂਜੀ ਬੋ ਵਲਗਰ ਸੀ ਤੇ ਉਹਦਾ ਆਪਣੀ ਵਾਈਫ ਨਾਲ ਵੀ ਹੈ ਭਾਸ਼ਾ ਨਹੀਂ ਬੋਲਦਾ ਹਾਂਜੀ ਤੇ ਉਦੋਂ ਫਿਰ ਮਤਲਬ ਉਹਨੇ ਮੈਨੂੰ ਭੇਜੀ ਸੀ ਘਰ ਬਾਹਰ ਖੜ ਕੇ ਵੀ ਆ ਦੇਖ ਲੈ ਵੀ ਜੋ ਵੀ ਚਲੋ ਨੇ ਨਾ ਵਰਡ ਯੂਜ਼ ਕੀਤੇ ਵੀ ਆ ਇਦਾਂ ਮੇਰੇ ਕੋਲ ਆ ਤੇ ਉਹਨੂੰ ਮੈਂ ਪੁੱਛਿਆ ਵੀ ਵੀ ਤੂੰ ਕਦੋਂ ਰਿਕਾਰਡ ਕੀਤੀ ਇਹ ਤੇ ਕਹਿੰਦਾ ਵੀ ਮੈਂ ਮਤਲਬ ਤੈਨੂੰ ਨਹੀਂ ਪਤਾ ਲੱਗਣ ਦਿੱਤਾ ਇਦਾਂ ਇਦਾਂ ਮੇਰੇ ਕੋਲ ਹਜੇ ਬਹੁਤ ਪ੍ਰੂਫ ਉਹਦੇ ਪਏ ਆ ਹੋਰ ਵੀ ਹੂੰ ਤੇ ਉਦੋਂ ਪਤਾ ਲੱਗਾ ਸੀਗਾ ਮੈਨੂੰ ਵੀ ਤੇ ਉਸ ਤੋਂ ਬਾਅਦ ਮੈਂ ਬਲੈਕਮੇਲ ਹੋਈ ਬਹੁਤ ਜ਼ਿਆਦਾ ਮੈਂ ਡਿਪਰੈਸ਼ਨ ਚ ਗਈ ਆ ਮੇਰੀਆਂ ਰਿਪੋਰਟਸ ਪਈਆਂ ਤੁਸੀਂ ਦੇਖ ਸਕਦੇ ਆ